Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਆ 7 ਪਸ਼ੂ ਆ, ਬਹੁਤ ਸੋਹਣੀਆਂ ਝੋਟੀਆਂ ਤੇ 2 ਵੈੜਾਂ ਸੂਈਆਂ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਤੇ ਵਧੀਆ ਝੋਟੀਆਂ ਲਾਉਂਦੀਆਂ ਬਾਈ ਨੇ, ਬਹੁਤ ਸੋਹਣੀਆਂ ਬ੍ਰਾਂਡ ਰਿਕਾਰਡ ਵਾਲੀਆਂ ਝੋਟੀਆਂ ਬਾਈ ਕੋਲ ਆਈਆਂ ਆ, ਤੇ ਇੱਕ ਬੂਰੀ ਕੱਟੀ ਆਈ ਨੀਲੀ ਦੀ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਠਾਕ ਜੀ।
ਹੋਰ ਬਾਬਾ ਜੀ ਕੀ ਹਾਲ ਜੀ?
ਬਹੁਤ ਕਿਰਪਾ ਜੀ ਮੇਰਾ ਜੀ।
ਸਭ ਠੀਕ ਠਾਕ ਜੀ।
ਠੀਕ ਠਾਕ ਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਜਿਹੜੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ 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 ਹਾਂਜੀ
ਤੇ ਰਹਿੰਦੇ ਵੀਰ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰੋ।
ਹਾਂਜੀ ਹਾਂਜੀ, ਸ਼ੇਅਰ ਕਰੋ।
ਹਾਂਜੀ, ਤੇ ਵੀਰ ਜੀ ਅੱਜ ਆਪਣੇ ਕੋਲ ਜਾਨਵਰ ਚੰਗੇ ਟੌਪ ਦੇ ਆ।
ਹਾਂਜੀ ਹਾਂਜੀ,
ਵੀਡੀਓ ਵੱਧ ਤੋਂ ਵੱਧ ਸਾਰੇ ਵੀਰ ਭਰਾਵਾਂ ਨੂੰ ਇਹੋ ਹੀ ਬੇਨਤੀ ਆ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਠੀਕ ਹੈ।
ਤੇ ਜ਼ਿਆਦਾ ਟੌਪ ਦੇ ਕੁਆਲਿਟੀ ਵਾਲੇ ਜਾਨਵਰ ਆ। ਅੱਜ ਵੀਰ ਉਹੋ ਜਿਹੀਆਂ ਵਿੱਚ ਮਈਆਂ ਆ, ਗਾਂ ਨਸਲ ਤਿਆਰ ਕਰਨ ਵਾਲੀਆਂ, ਤੇ ਦੋ ਵਹਿੜਾਂ ਚੰਗੀਆਂ ਨਾਮੀ।
ਇਹ ਨਸਲ ਤਿਆਰ ਕਰਨ ਵਾਲੀਆਂ ਤੇ ਵਧੀਆ ਵੈੜਾਂ ਆਉਂਦੀਆਂ, ਨਸਲ ਵਾਲੀਆਂ, ਬੱਚੇ ਲੈਣ ਵਾਲੀਆਂ।
ਹਾਂਜੀ ਹਾਂਜੀ, ਇੱਕ ਨੀਲੀ ਬੂਰੀ ਕੱਟੀ ਝੋਟੀ, ਤੇ ਜ਼ਿਆਦਾ ਟੌਪ ਦੇ ਜਾਨਵਰ ਕੁਆਲਿਟੀ ਵਾਲੇ।
ਠੀਕ ਜੀ, ਤੇ ਵਧੀਆ ਜੀ।
ਹਾਂਜੀ ਹਾਂਜੀ, ਝੋਟੀ ਫਿਰ ਵੀਰ ਵਿਖਾ ਦਈਏ।
ਠੀਕ ਹੈ ਬਾਈ ਜੀ। ਪਹਿਲਾਂ ਝੋਟੀ ਵਿਖਾ ਲਓ। ਠੀਕ ਹੈ ਬਾਈ।
ਝੋਟੀ ਦਾ ਨਾਂ ਰੱਖਿਆ ਆ ਘਰ ਵਾਲਿਆਂ ਭੋਲਾ, ਤੇ ਬੜੀ ਚੰਗੀ ਆ ਵੀਰ ਕੱਟੀ, ਪਿਓਰ ਨੀਲੀ ਬੂਰੀ ਆ, ਤੇ ਬਿਲਕੁਲ ਜਾਇਜ਼ ਦੇ ਦਾਂਗੇ ਭਾਅ ਨਾਲ।
ਹਾਂਜੀ, ਠੀਕ ਜੀ। ਹਾਂਜੀ, ਤੇ ਬਾਈ ਨੇ ਪੂਰੀ ਸਜਾਈ ਸਜੂਈ ਆ, ਬਹੁਤ ਸੋਹਣੀ ਆ। ਤੇ ਵੇਖੋ ਨਿਸ਼ਾਨੀਆਂ।
ਇਹ ਵੀਰ ਉਹ ਮਹੀਂ ਦੀ ਕੱਟੀ ਨਹੀਂ ਆ ਜਿਹੜੀ ਨੜੂ ਖਾ ਕੇ ਪਲੀ ਬੂਰੀ, ਵਧੀਆ ਬੂਰੀ ਮਹੀਂ ਦੀ ਕੱਟੀ ਆ ਤੇ ਜ਼ਿਆਦਾ ਕੁਆਲਿਟੀ ਵਾਲੀ।
ਹਾਂਜੀ ਹਾਂਜੀ, ਇੱਧਰ ਆ, ਥਾਣਾ ਖਾਓ, ਥਾਣਾ ਖਾ ਲਓ।
ਇਹ ਤੂੜੀ ਦੇ ਫਲ ਖਾ ਕੇ ਪਲੀ ਆ।
ਹਾਂਜੀ, ਠੀਕ ਜੀ,
8 ਮਹੀਨਿਆਂ ਦੀ ਆ ਵੀਰੇ ਦੀ ਜਨਮ ਤਰੀਕ ਲਿਖੀ ਆ ਸਾਰਾ ਹੀ।
ਠੀਕ ਹੈ। ਹਾਂਜੀ ਹਾਂਜੀ, ਥੋੜੇ ਕੈਮਰੇ ਤੋਂ ਘਾਬਰਦੀ ਆ।
8 ਮਹੀਨਿਆਂ ਦੀ ਕੱਟੀ ਹੋਈ ਆ ਜੇ,
ਵੇਖੋ ਜੀ, ਦੇਖੋ ਜੀ, ਥਣ ਵੇਖੋ ਕਿੰਨਾ ਸੋਹਣਾ ਥਣ ਲੱਗੇ ਆ ਤੇ ਵਧੀਆ। ਠੀਕ ਹੈ ਬਾਈ ਜੀ, ਬਹੁਤ ਸੋਹਣੀ ਝੋਟੀ, ਵਧੀਆ ਨਗੀਨਾ ਆ ਤੇ ਵਧੀਆ ਤੇ ਪੂਰੇ ਰਿਕਾਰਡ।
ਬਹੁਤ ਜ਼ਿਆਦਾ ਚੰਗੀ ਆ ਵੀਰ। ਹਾਂਜੀ,
ਬਾਈ ਕਹਿੰਦਾ ਪਿਛਲੇ ਘਰ ਦੀ ਵੀਡੀਓ ਬਣੀ ਆ।
ਅੱਜ ਇੱਕ ਦੰਦ ਵੀ ਨਹੀਂ ਤੋੜਿਆ ਵੀਰ ਅਜੇ, ਖੀਰੀ ਪਿਓਰ।
ਠੀਕ।
ਹਾਂਜੀ ਹਾਂਜੀ, ਤੇ ਜਾਇਜ਼ ਭਾਅ ਨਾਲ ਵੀਰ ਦੇ ਦਾਂਗੇ, ਪਰ ਇਹ ਆ ਵੀ ਤੁਹਾਨੂੰ ਪਤਾ ਐਡੇ ਨਸਲ ਵਾਲਾ ਡੰਗਰ ਤੇ ਜੰਮਦਾ ਬੱਚਾ ਹੀ 20-20 25-25 ਹਜ਼ਾਰ ਦਾ ਵਿਕਦਾ ਚੰਗੀ ਮੈਂਹ ਦਾ, ਤੇ ਬਿਲਕੁਲ ਭਾਅ ਨਾਲ ਜਾਇਜ਼ ਦੇ ਦਾਂਗੇ।
ਹਾਂਜੀ, ਸਹੀ ਸਹੀ ਗੱਲ ਜੀ। ਹਾਂਜੀ
ਤੇ ਮੁੱਲ ਵੀਰ ਕਰੀਏ ਜੋ ਮਰਜ਼ੀ, 30,000 ਦੀ ਕੱਟੀ ਦੇਣੀ ਆ, ਕਿਉਂਕਿ ਆਪ ਮਹਿੰਗੀ ਲਈ ਆ ਜ਼ਿਆਦਾ ਨਸਲ ਕਰਕੇ।
ਹਾਂਜੀ, 30,000 ਦੀ।
ਚਲੋ
ਠੀਕ ਹੈ ਬਾਈ।
ਹਾਂਜੀ
ਯਾਰ ਛੋੜ ਕਰ ਦਾਂਗੇ ਭਾਈ।
ਯਾਰ ਚਲੋ ਠੀਕ, ਯਾਰ ਬਾਈ ਕਹਿੰਦਾ ਛੋਟ ਕਰ ਦਾਂਗੇ 30 ਦੇ ਵਿੱਚੋਂ 29,000 ਦੀ ਹਾਂ ਨਾ ਹੀ ਦੇਣੀ ਝੋਟੀ।
ਯਾਰ ਛੋੜ ਕਰ। ਉਹ ਵੀ ਮੈਂ ਤਾਂ ਕੀਤੀ, ਇਹਦਾ ਨਾਂ ਆ ਬੜਾ ਪਸੰਦ ਆਇਆ, ਭੋਲਾ।
ਤੇ ਉਹੀ ਭੋਲਾ।
ਭੋਲਾ।
ਠੀਕ ਜੀ, ਨਾ ਆ ਬੜਾ ਪਸੰਦ ਆਇਆ।
ਹਾਂ ਹਾਂ, ਬਿਲਕੁਲ ਜਾਇਜ਼ ਵੀਰ ਭਾਅ ਨਾਲ।
ਠੀਕ ਜੀ, ਤੇ ਨੀਲੀਆਂ ਬੂਰੀਆਂ ਦਾ ਕਾਲੀਆਂ ਵਾਧੂ ਆ ਜਾਂਦੀਆਂ, ਘੱਟ ਲੱਭਦੀਆਂ।
ਹਾਂਜੀ,
ਕਿਉਂ ਬਾਬਾ ਜੀ, ਹਨਾ?
ਘੱਟ ਲੱਭਦੀਆਂ ਜੀ, ਨੀਲੀ ਪੂਰੀ ਕੱਟੀ ਘੱਟ ਲੱਭਦੀ।
ਠੀਕ ਜੀ, ਉਹ ਫਦਾਤਰੀ ਫਾੜ ਮਾਤੀਆਂ ਮਾਰ ਲਏ।
ਬਾਕੀ ਵੀਰ ਮਈਆਂ ਆ ਗਈਆਂ ਚੰਗੀਆਂ ਵੱਡੀਆਂ।
ਹਾਂਜੀ,
ਇਹ ਵੀਰ ਸਹਾਰ ਦੀ ਮੈਂ ਆ, ਤੇ ਵੱਡੀ 17-18 ਕਿਲੋ ਵਾਲੀ ਮਹੀਂ ਆ, 11-12 ਕਿਲੋ ਬੋਲਾ ਆ ਹੁਣ ਮਹੀਂ ਕੋ, ਮਗਰ ਕੱਟੀ ਖੋਲ ਦੇ ਤੌਰ ਤੇ।
ਠੀਕ ਜੀ, ਠੀਕ ਹੈ ਬਾਈ ਜੀ, ਠੀਕ। ਮਗਰ ਕੱਟੀ ਕੱਟੀ ਆ ਜੇ।
ਤੇ ਜਾਂ ਸੂਆ ਮਹੀਂ ਸੂਈ ਆ, 2-2.5 ਕਿਲੋ ਮਹੀਂ ਦੀ ਗਾੜ ਆ ਵੀਰ ਅਜੇ ਕੱਚਾ ਦੁੱਧ।
ਠੀਕ ਠੀਕ ਹੈ ਬਾਈ ਜੀ, ਠੀਕ ਜੀ।
ਤੇ ਮੈਂ ਤਾਂ ਕੱਦ ਵੇਖ ਕਿੱਡਾ ਲੰਮਾ।
ਖੋਲੋ ਬਾਈ, ਘੁਮਾ ਦਿਓ, ਐਨ ਘੁਮਾ ਦਿਓ।
ਅੱਜ ਵੀ ਰੇਲ ਦੇ ਡੱਬੇ ਜਾਂਦੇ ਚੰਗੀਆਂ ਚੰਗੀਆਂ ਵੱਡੀਆਂ।
ਅੱਜ ਬਾਈ ਨਾਲ ਪੂਰੀਆਂ ਜਿਹਨੂੰ ਕਹਿੰਦੇ ਨਾ ਵੱਡੀਆਂ ਵੱਡੀਆਂ ਬਾਹਾਂ ਕੱਢ ਕੇ ਆਉਂਦੀਆਂ, ਬਹੁਤੀਆਂ ਸੋਹਣੀਆਂ।
ਵੇਖੋ ਜੀ।
ਜ਼ਿਆਦਾ ਮਹੀਂ ਵੀਰ ਵੱਡੀ ਆ, ਕੁਆਲਿਟੀ ਵਾਲੀ ਮਹੀਂ ਆ। ਲੈ ਲੈ ਵੀਰ ਲੈ।
ਹਾਂਜੀ, ਵੇਖ ਲਾ। ਲਓ ਜੀ, ਵੇਖੋ ਜੀ, ਬਹੁਤ ਸੋਹਣੀ ਆ ਕੱਦ ਕਾਠ, ਤੋਰ ਲੰਬਾਈ ਤੋਰ ਵੇਖ ਲਓ ਤੇ ਬਹੁਤ ਸੋਹਣੀ ਆ।
ਲੰਬਾਈ ਵੀਰ ਵੇਖ ਮੈਂ ਦੀ ਕਿੰਨੀ ਲੰਮੀ ਐ ਤੇ ਡੰਡਾ ਡੱਬਾ ਆ ਕੇ ਵੇਖੋ ਪੂਰਾ।
ਤੇ ਚਮਕ ਵੇਖੋ ਕਿਦਾਂ ਮਾਰਦੀ, ਬਲੈਕ ਜੈਟ ਬਲੈਕ। ਤੇ ਲੇਵਾ ਲੂਵਾ ਪੂਰਾ ਮਹੀਂ ਨੂੰ ਵਿਖਾਉਂਦੇ ਆ।
ਜ਼ਿਆਦਾ ਵੱਡੀ ਮਹੀਂ ਹੈ ਵੀਰ, ਵੱਡੀ ਆ।
ਠੀਕ ਜੀ।
ਲੇਵਾ ਵੇਖ ਤੇ ਜੈਡ ਬਲੈਕ ਬਿਲਕੁਲ।
ਵੇਖੋ ਜੀ, ਇੱਧਰ ਸਾਈਡ ਤੇ ਹੋ। ਵੇਖੋ ਜੀ, ਆਪਣਾ ਥਣ ਚੈੱਕ ਕਰਾਈਏ।
ਖਾਣ ਨਾੜ ਨੂੜ ਵੇਖ ਲਾ ਮੈਂ ਨੂੰ ਕਿੱਡੀ ਪੈਪ ਪੂਪ ਲੱਗੀ ਵੀਰ ਦੁੱਧ।
ਵੇਖ। ਠੀਕ ਹੈ ਬਾਈ ਜੀ।
ਜ਼ਿਆਦਾ ਕੁਆਲਿਟੀ ਵਾਲੀ ਮਹੀਂ ਆ, ਕੱਦ ਕਾਠ ਦੀ ਵੱਡੀ ਤੇ ਬਿਲਕੁਲ ਦੇਣ ਲੈ ਜਾਇਜ਼ ਵੀਰ ਮੁੱਲ ਕਰਾਂਗੇ।
ਹਾਂਜੀ। ਠੀਕ ਹੈ ਬਾਈ ਜੀ। ਹਾਂਜੀ।
ਮਹੀਂ 1.5 ਲੱਖ ਦੀ ਵੀਰ ਮਹੀਂ ਬੰਦੇ ਲਿਆਏ ਸੀ ਤੇ ਬਿਲਕੁਲ ਦੇਣ ਲੈਣ ਵਾਲਾ ਜਾਇਜ਼ ਮੁੱਲ ਕਰਾਂਗੇ, 1,28,000 ਦੀ ਮਹੀਂ,
ਹਾਂਜੀ। ਕਿੰਨਾ? 128?
ਤਿੰਨ ਛੋਟ
1,28,000 ਦੀ ਮਹੀਂ,
ਤਿੰਨ ਛੋਟ, 1,25,000 ਦੀ।
1,25,000 ਦੀ ਮਹੀਂ ਦੇ ਦਾਂਗੇ ਜਿਹੜੀ ਗੱਲ ਆ।
ਹਾਂ ਨਾ ਹੀ ਵੱਡੀ
ਪੰਜੀ
ਪਰ ਮਹੀਂ ਵੀਰ 11-12 ਕਿਲੋ ਬੌਲਾ ਹੈ ਜਿਹੜੀ ਗੱਲ ਨਹੀਂ,
ਮੈਂ ਤੇ ਬ੍ਰਾਂਡ, ਜਿਹਨੂੰ ਕਹਿੰਦਾ ਬ੍ਰਾਂਡ ਪੀਸ, ਤੇ 1,25,000 ਦੀ ਵੱਡੀ ਮੈਂ ਨਹੀਂ ਮਿਲਦੀਆਂ ਬਾਈ ਜੀ। ਵੇਖੋ ਲੇਵੇ, ਵੇਖੋ ਜੀ, ਲੇਵਾ ਲਈ ਫਿਰਦੀ।
ਜ਼ਿਆਦਾ ਕੁਆਲਿਟੀ ਵਾਲੀ ਲੇਵਾ ਵੇਖ ਵੀਰ ਮੈਂ ਨੂੰ ਕੀ ਲੱਗਾ ਜਿਹੜੀ ਗੱਲ, ਇੱਕ ਜੈਡ ਬਲੈਕ ਬਿਲਕੁਲ
ਠੀਕ ਹੈ ਬਾਈ ਜੀ।
9 ਫੁੱਟ ਲੰਬਾਈ ਤੇ 3 ਫੁੱਟ ਚੌੜਾਈ।
ਠੀਕ ਹੈ ਬਾਈ ਜੀ।
ਮਹੀਂ ਦੀ, ਐਡੀ
ਵੇਖੋ।
ਆਹ ਵੇਖ ਲਓ ਜੀ।
ਜ਼ਿਆਦਾ ਮਹੀਂ ਚੰਗੀ ਆ।
ਸਹੀ ਗੱਲ, ਸਹੀ ਗੱਲ, ਇੱਕ ਹੱਡੀ ਵਾਲੀ ਹਨਾ।
ਇਹ ਨਗੀਨੇ ਵੀਰ ਜੀ ਬਾਬਾ ਜੀ ਨੂੰ ਫੋਨ ਕਰਦੇ ਆ ਟੌਪ
ਹਾਂਜੀ।
ਬਾਬਿਆਂ ਦੇ ਐ ਮਿਲ ਕੇ ਰੱਖੀ ਆ। ਵੇਖੋ, ਬਾਬਿਆਂ ਵਾਲੇ ਪਹਿਲਾਂ ਮਿਲਦੇ ਰਹੇ ਆ।
ਠੀਕ ਆ। ਬੱਚਾ ਆ ਬੱਚਾ ਮਗਰ ਦੀ ਕੱਟੀ ਦਾ ਆਹ ਬੱਚਾ ਜੀ, ਵੇਖ ਲਓ।
ਪੂਰੀਆਂ ਟੌਪ ਦੀ, ਮਗਰ ਵੀ ਕੱਟੀ। ਹਾਂਜੀ ਹਾਂਜੀ। ਤੀਜਾ ਸੂਆ ਮਹੀਂ ਆ, 16-17 ਕਿਲੋ ਦੁੱਧ ਤੇ ਚੱਲਣ ਵਾਲੀ ਮਹੀਂ ਆ, ਦੋ ਰੱਖਣ ਨੂੰ ਇੱਕ ਰੱਖ ਲੈ, ਪਰ ਨਾਮੀ ਮਹੀਂ।
ਠੀਕ। ਠੀਕ ਹੈ ਬਾਈ ਠੀਕ।
ਹਾਂਜੀ।
ਸੋਹਣੀ ਦੀ 1.25 ਲੱਖ ਦੀ ਭਾਈ ਦੇ ਦਾਂਗੇ ਤੇ ਵੱਡੀ ਮੈਂ ਆ ਤਾਂ ਬਹੁਤ ਸੋਹਣਾ ਰੇਟ ਕੀਤਾ ਤੇ ਚੀਜ਼ ਦਾ ਰੇਟ ਏਡਾ ਹੁੰਦਾ ਹੀ ਆ, ਤੁਸੀਂ ਵੀਰ ਸਾਰੇ ਸਿਆਣੇ।
ਗਾੜੀ ਵੀਰ ਮਈਆਂ ਆ ਗਈਆਂ ਵੱਡੀਆਂ, 26 ਰੁਪਈਆਂ ਦੀ ਬੁੱਚ ਪਾ ਕੇ ਚੱਲ ਜੀਏ ਨਾ ਤੇ ਇਹੋ ਜਿਹੀਆਂ ਮਈਆਂ ਨਹੀਂ ਮਿਲਦੀਆਂ।
ਠੀਕ ਜੇ। ਹਾਂਜੀ।
ਆੜੀਆਂ ਦੋਵੇਂ ਮਈਆਂ ਮਾਵਾਂ ਧੀਆਂ ਆ, ਦੋਵੇਂ ਮਾਵਾਂ ਧੀਆਂ ਆ, ਚੰਗੇ ਰਿਕਾਰਡ ਵਾਲੀਆਂ ਤੇ ਵੱਡੀਆਂ, ਜੈਡ ਬਲੈਕ ਤੇ ਦੂਜਾ ਸੂਆ ਝੋਟੀ ਸੂਣੀ ਤੇ ਉਹ ਮੈਂ ਹੈਗੀ ਆ 3.5 ਮਹੀਨੇ ਦੀ ਗੱਭਣ ਆ ਤੇ 13 ਕਿਲੋ ਦੁੱਧ ਆ।
ਠੀਕ, ਮਾਵਾਂ ਧੀਆਂ ਆ। ਹਾਂਜੀ ਹਾਂਜੀ ਹਾਂਜੀ। ਵੀ ਤਿੰਨਾਂ ਦੀ ਗੱਭਣ ਆ। ਵੀ 13 ਕਿਲੋ ਦੁੱਧ ਆ ਤੇ 3.5 ਮਹੀਨੇ ਦੀ ਗੱਭਣ ਆ ਤੇ ਵੱਡੀ ਮੈਂ ਥਣ ਵੇਖੋ ਤੇ ਲੇਵਾ ਵੇਖੋ ਲਗਾ।
ਵੱਡੀ ਮਹੀਂ ਤੇ ਜਾਂ ਚੌਥੇ ਸੂਏ ਵਰਗਾ ਮੈਂ ਸੁਣੀ ਆ ਤੇ ਪਰ 21-22 ਕਿਲੋ ਮੈਂ ਕਹਿਣ ਵਾਲਾ ਨਹੀਂ, ਕੰਡੇ ਦੇ ਦੁੱਧ ਚੜਾ ਕੇ ਤੇ ਹਰਿਆਣੇ ਮਹੀਂ ਲੈਂਦੀ 3 ਲੱਖ ਦੀ ਬੰਦੇ ਨੇ ਸੰਧੂਆਂ ਨੇ।
ਠੀਕ ਜੀ। ਠੀਕ ਹੈ ਬਾਈ ਜੀ। ਸੰਧੂ ਆਪਣੇ ਵੀਰਾਂ ਨੇ ਭਰਾਵਾਂ ਨੇ ਆਂਦੀ ਆ
ਸੰਧੂਆਂ ਨੇ ਮਹੀਆਂ ਜੋੜਾ ਲਿਆ ਆ,
ਉਹ ਵੀ ਜੀ ਕੱਟੀ ਵੀ ਉੱਥੇ ਕਰਵਾਈ, ਜਿਵੇਂ ਮਈਆਂ ਵੀ ਆਈਆਂ।
ਵੱਡੀ ਮੈਂ। ਕੱਟੀ ਉਹਨਾਂ ਦੀ
ਜਲਾਲਪੁਰੇ ਲੱਗੇ ਆ ਸੰਧੂਆਣਾ।
ਹਾਂਜੀ, ਇਹ ਡੰਗਰ ਤਿੰਨ ਤਾਂ ਮਿਲਦੇ ਜੇ ਚੰਗਾ ਵਿਹਾਰ ਸਾਫ ਹੋਵੇ ਬੰਦੇ ਦਾ, ਨਾਲ ਮਾਨਤਾ ਹੋਵੇ, ਪ੍ਰੇਮ ਹੋਵੇ ਤੇ ਫੇਰ ਸਕਦੇ ਆ।
ਤੇ ਦੋਵੇਂ ਮਹਿਵਾਂ ਵੀ ਉਹਨਾਂ ਦੀਆਂ। ਪਿਆਰ ਹੋਵੇ। ਬਹੁਤ ਚੰਗੇ ਭਾਜੀ ਹੋਣੀ, ਜਿੰਨਾ
ਹਾਂਜੀ ਹਾਂਜੀ।
ਗਾੜੀ ਇਹਦਾ ਇਹਨੂੰ ਵੀ ਵਧੀਆ ਸੀਮਨ ਲਵਾਇਆ ਆ, ਜਿਹਨੂੰ ਝੋਟੀ ਦਵੋਗੇ ਉਹਦਾ ਛਿੱਕਾ ਵੀ ਮਿਲ ਜੂਗਾ, ਟੀਕਾ ਮਿਲ ਜੂਗਾ।
ਪਿਆਰ ਕਰਦੇ ਆ ਬੋਸਾ ਹੋਣੀ। ਹਾਂ। ਔਰ ਟੀਕਾ ਮਿਲ ਜਾਓ। ਠੀਕ।
ਵਧੀਆ ਸੀਮਨ ਗਾੜੀ ਲੱਗਾ, ਇਹਨੂੰ ਵੀ ਵਧੀਆ ਲੱਗਾ।
ਠੀਕ।
ਨਸਲ ਬਰੀਡ ਤੇ ਕੰਮ ਕਰਦੇ ਸੀ ਉਹ ਤੇ ਚਲੋ ਉਹਨਾਂ ਨੇ ਬੇਟੇ ਨੇ ਆਖਿਆ ਵੀ ਡੈਡੀ ਜੀ ਬਥੇਰਾ ਚਿਰ ਮਾਰ ਰੱਖ ਛੜਿਆ ਤੇ ਬਾਕੀ ਆ ਵੀ ਨਾਮੀ ਮਈਆਂ ਜਿਹੜੀ ਗੱਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਾਮ ਹੀ ਮਹਿਵਾਂ ਆਂਦੀਆਂ ਸੀ, ਉਹਨਾਂ ਨੇ ਸ਼ੌਂਕ ਦੇ ਤੌਰ ਤੇ ਰੱਖੀਆਂ ਸੀ।
ਸਹੀ ਗੱਲ, ਵੇਖੋ ਤੋਰ ਵੇਖੋ ਮੈਂ ਦੀ ਪੂਰੀ।
ਵੀਰ ਜੀ, ਉਹਨਾਂ ਨੂੰ ਪੈਸਿਆਂ ਦੀ ਨਹੀਂ ਕੋਈ ਪਰਵਾਹ, ਕਹਿੰਦੇ ਵੀ ਮਹੀਂ ਅਸੀਂ ਆਪ ਜਾ ਕੇ 20 ਕਿਲੋ ਕੰਡਾ ਲਵਾ ਕੇ ਮਹੀਂ ਨੂੰ ਹਰਿਆਣੇ 3 ਲੱਖ ਰੁਪਈਆ ਖਰਚ ਕੇ ਮਹੀਂ ਲਿਆਂਦੀ ਆ।
ਹਾਂ,
ਕਹਿੰਦੇ ਵੀ ਸਾਨੂੰ ਤਿੰਨ ਚੋਂ ਛੋੜ ਨਾ ਕਰਿਓ, ਅਸੀਂ ਮਹੀਂ ਦੁੱਧ ਲੈਣਾ ਜੇ 20 ਕਿਲੋ ਚਵਾਵਾਂ।
ਸਹੀ ਸਹੀ ਗੱਲ ਜੇ।
ਤੇ ਮਹੀਂ ਨੇ ਦੁੱਧ ਕੱਢਿਆ।
ਵੇਖੋ ਜੀ, ਮੈਂ ਬਾਈ ਨੇ ਬਹੁਤ ਸੋਹਣੀ ਤਗੜੀ ਆਂਦੀ ਆ।
ਸੱਜਰਾ ਕੋ ਥੱਬਾ ਲਾਈ ਫਿਰਦੀ।
ਤੇ ਵੇਖੋ ਜੀ ਥਣ ਲੇਵਾ ਤੇ ਜੈਡ ਬਲੈਕ ਆ।
ਇਹ ਵੀਰ ਸਾਡੇ ਵਿਸਾਖੀ ਮੰਡੀ ਲੱਗਦੀ ਆ ਤੇ ਮੰਡੀ ਉੱਥੇ ਮਈਆਂ ਆਈਆਂ ਸੀ, ਸਿਰਫ ਉਹਨਾਂ ਨੇ ਘਰੋਂ ਮਹੀਂ ਕੱਢ ਕੇ ਖੜੀ ਸੀ।
ਠੀਕ ਜੀ।
ਕਹਿੰਦੇ ਵੀ ਅਸੀਂ ਮਹੀਂ ਵੇਚਣ ਨੂੰ ਨਹੀਂ ਲਿਆਏ, ਪਰ ਮਹੀਂ ਨਾਲ ਮਹੀਂ ਜਿਹੜਾ ਮਰਜ਼ੀ ਚੋਲੇ ਜੇ, ਮਹੀਂ ਦਾ ਪੂਰਾ ਯੋਗਨ ਸੀ।
ਹਾਂਜੀ, ਠੀਕ ਹੈ ਬਾਈ। ਠੀਕ ਜੀ। ਤੇ ਅਜੇ ਸੱਜਰਾਂ ਵਾਂਗੂ ਲੇਵਾ ਲਈ ਫਿਰਦੀ ਆ ਤੇ 3.5 ਮਹੀਨੇ ਦੀ, 3 ਮਹੀਨੇ ਦੀ ਗੱਭਣ ਆ।
ਅਜੇ ਸੱਜਣਾ ਅਗਲੇ ਵਾਲੇ ਹੀ ਫਿਰਦੀ ਹੈ ਵੀਰ ਇੱਕ ਕਰਮਾਂ। ਇਹ ਜਿਹਦੇ ਵੀ ਘਰ ਮਈਆਂ ਜਾਣਗੀਆਂ ਨਾ, ਕੋਈ ਲਿਖਾ ਕੇ ਲੈ ਜੇ, 1 ਰੁਪਈਏ ਦਾ ਮਈਆਂ ਦੇ ਵਿੱਚ ਨੁਕਸ ਨਹੀਂ ਆ।
ਹਾਂਜੀ,
ਇਸ ਤਰ੍ਹਾਂ ਦੀਆਂ ਮਈਆਂ 3.5 ਮਹੀਨੇ ਦੀ ਚੈੱਕ ਪਾਸ ਆ ਤੇ 13 ਕਿਲੋ ਦੁੱਧ, 12 ਗਰੰਟੀ ਵਾਲਾ ਦੁੱਧ ਹੋਊਗਾ।
ਸਹੀ ਗੱਲ ਬਾਈ, ਸਹੀ ਗੱਲ ਜੀ।
ਪਹਾੜੇ ਤੇ ਮਿਲਦੀ ਜੀ ਏਦਾਂ ਹੀ, ਝਾੜ ਤੇ ਏਦਾਂ ਜਿਹੜਾ ਮਰਜ਼ੀ ਜੋੜੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ, ਤੇ ਝੋਟੀ ਵੀ ਵੀਰ ਦੂਜਾ ਸੂਆ ਸੂਣੀ ਆ।
ਹਾਂਜੀ, ਤੇ ਮੁੱਲ ਬਾਈ ਕਰਨਾ ਜੀ?
ਮੁੱਲ ਇਕੱਠੀਆਂ ਦਾ ਕਰ ਲੈਂਦੇ ਵੀਰ।
ਚਲੋ ਠੀਕ ਹੈ ਬਾਈ ਜੀ।
ਹਾਂਜੀ,
ਖੋਲੋ ਬਾਈ ਜੀ, ਨਿੱਕੀ ਨਾ ਖੋਲੋ ਇਹ।
ਦੂਜਾ ਸੂਆ ਵੀਰ, ਚਾਰ ਦੰਦ, ਖੀਰੀ ਸੂਈ, 14 ਕਿਲੋ ਦੁੱਧ ਕੱਢਿਆ ਸੀ। ਆਂਦਾ ਵੀ ਝੋਟੀ, ਉਹ ਕਹਿੰਦਾ ਸੀ ਸਾਂਭ ਕੇ ਵੇਚੀ, ਝੋਟੀ ਡੱਕੇ ਲਵਾਊਗੀ ਇੱਕ ਵਾਰ, ਜਿੱਥੇ 10 ਮਈਆਂ ਵੇਚਣੀਆਂ ਕੱਲੀ ਡੱਕੇ ਲਵਾਊਗੀ, ਐਦਾਂ ਦੀ ਝੋਟੀ।
ਠੀਕ ਹੈ ਬਾਈ ਜੀ। ਹਾਂ, ਵਾਹਿਗੁਰੂ। ਹਾਂਜੀ ਹਾਂਜੀ, ਠੀਕ ਜੀ। ਤੋਰੋ ਬਾਈ ਜੀ।
ਝੋਟੀ ਥੱਲੇ ਵੀਰ
ਵੇਖੋ ਝੋਟੀ ਲੇਵੇ ਵਾਲਾ ਜੁਗਾੜ ਵੇਖੋ, ਥਣ ਵੇਖੋ ਝੋਟੀ ਨੂੰ ਲੱਗਾ ਤੇ ਸਿਰ ਵੇਖੋ ਕਿੰਨਾ ਦਾ ਤਾਂਹ ਤੱਕ ਚੁੱਕਦੀ ਆ।
ਕਹਿਣ ਵਾਲੀ ਗੱਲ ਨਹੀਂ ਵੀਰ, ਝੋਟੀ ਥੱਲੇ ਰੇਤ ਪਾਉਣੀ ਪੈਣੀ ਜਦੋਂ ਝੋਟੀ ਸੂੰਦੀ ਆ, ਏਡੀ ਜ਼ਿਆਦਾ ਚੰਗੀ,
ਸਹੀ ਗੱਲ ਬਾਈ, ਸਹੀ।
ਜਦੋਂ ਵੀ ਅਸੀਂ ਲੱਦਣ ਲੱਗੇ, ਉਹਨਾਂ ਦੇ ਗੁਆਂਢੀ ਆਂਦੇ ਵੀ ਸਾਨੂੰ ਦੇ ਦਿਓ ਮੱਝ।
ਹਾਂ,
ਉਹ ਭਾਜੀ ਨੇ ਆਖਣ ਲੱਗੇ, ਮਾਣਿਆ ਤੇਰੀ ਮਰਜ਼ੀ ਦੇ ਨਾਲ ਹੈ, ਜੇ ਦੇਣੀ ਤੇ ਦੇ ਦੇ, ਨਹੀਂ ਤੇ ਤੂੰ ਮਰਜ਼ੀ ਆਪਣੀ ਕਰ। ਅਸੀਂ ਕਿਹਾ, ਭਾਜੀ ਨਹੀਂ, ਅਸੀਂ ਘਰ ਕਰਨੀ ਆ।
ਠੀਕ ਜੀ।
ਹਾਂਜੀ,
ਐਡੀ ਜ਼ਿਆਦਾ ਚੰਗੀ ਆ ਵੀਰ।
ਵੀ ਆਹ ਸਿਫਤਾਂ ਝੋਟੀ ਦੀਆਂ ਬਹੁਤ ਸੋਹਣੀ ਦਾ।
ਕੋਈ
ਵੇਖੋ ਯਾਰਾ ਬੂਥੀ ਬਾਥੀ ਖਲਾਰੋ ਬਾਈ ਜੀ।
1 ਰੁਪਈਏ ਦਾ ਵੀ ਕਹਿ ਦਈਏ ਇਹਦੇ ਵਿੱਚ ਫਾਲਟ, ਦੋਵਾਂ ਮਈਆਂ ਦੇ ਵਿੱਚ ਨੁਕਸ ਨਹੀਂ ਆ।
ਵੇਖੋ ਠੰਡੀ, ਇੱਕ ਪਹਿਲੀ ਗੱਲ ਠੰਡੀ ਚੀਜ਼ ਵੇਖੋ ਕਿਦਾਂ ਕੋਈ ਖਲਿਆਰਾ ਚ ਬੁਣੀ ਪਾਇਆ, ਅਗਲੀ ਰੱਸੀ ਪਾਈ ਬਾਈ ਨੇ, ਡੋਰੀ ਪਾਈ ਆ।
ਮੈਂ ਨਾ ਵੀਰ ਭਾਵੇਂ
ਉਹਨਾਂ ਨੇ ਖੁੱਲੀ ਛੱਡੀ ਤੇ ਅਸੀਂ ਆ ਪਾ ਲਿਆ।
ਝੋਟੀ ਦੇ ਭਾਵੇਂ ਥੱਲੇ ਹੀ ਲੰਘ ਜਾ, ਇੰਨੀ ਜ਼ਿਆਦਾ ਠੰਡੀ
ਚਲੋ ਠੀਕ ਹੈ ਬਾਈ ਜੀ। ਖਿਲਾਰੋ ਬਾਈ, ਖਿਲਾਰੋ। ਵੇਖੋ ਜੀ ਬੂਥੀ ਕਿੰਨੀ ਸੋਹਣੀ ਲੰਮੀ ਤਾਂ ਵਧੀਆ ਮੋਹਰਾ।
ਆ। ਪਤਲੀ ਬੂਥੀ ਆ ਵੀਰ, ਕੌਲੀ ਦੇ ਵਿੱਚ ਪਾਣੀ ਢਾਲਾ ਪੀ ਲੂਗੀ, ਇੰਨੀ ਜ਼ਿਆਦਾ ਠੰਡੀ ਆ।
ਹਾਂ, ਸਹੀ ਗੱਲ ਹੈ,
ਹਾਂ,
ਸਹੀ ਗੱਲ ਜੀ।
ਬਿਲਕੁਲ ਸਹੀ ਗੱਲ। ਤੇ ਕੱਦ ਕੁੱਦ ਕਿੰਨਾ ਸੋਹਣਾ। ਧਿਆਨ ਨਾਲ। ਚਲ ਤੋਰੋ ਬਾਈ।
ਫਿਰ ਵੀਰ ਉਹਨਾਂ ਦਾ ਇਹ ਨਹੀਂ ਗੱਲ ਵੀ ਗੱਲ ਆ ਪਿਆਰ ਦੀ, ਜਿੰਨੇ ਪੈਸੇ ਕਹਿ ਤੇ ਇਹ ਨਹੀਂ ਵੀ ਹਰ ਇੱਕ ਬੰਦੇ ਦਾ ਮੁੱਲ ਲਵਾਉਣਾ ਆ ਮਈਆਂ ਦਾ।
ਹਾਂਜੀ ਹਾਂ, ਹਾਂਜੀ ਹਾਂਜੀ,
ਜਦੋਂ ਜੇ ਕਿਤੇ ਅਸੀਂ ਵੀ ਨੀ ਉਹਨਾਂ ਨੂੰ ਨਾ ਕਰਨੀ, ਸਾਡੇ ਅੱਡੇ ਤੇ ਆ ਜਾਣ, ਉਹਨਾਂ ਨੂੰ ਇਹ ਨਹੀਂ ਆਖਣਾ ਇੰਨੇ ਦੀ ਮਹੀਂ ਆਈ ਹੈ, ਜਿਹੜੀ ਮਰਜ਼ੀ ਹੱਥ ਪਾ ਲੈਣ, ਗੱਲ ਪਿਆਰ ਬਣੀ ਦੀ ਆ, ਉਹ ਲੱਦ ਕੇ ਘੱਲ ਦੇਣੀ।
ਹਾਂ ਠੀਕ ਹੈ ਬਾਈ ਜੀ। ਪਿਆਰ ਦੀ ਗੱਲ ਆ ਤੇ ਸਤਿਕਾਰ ਦੀ ਗੱਲ ਆ।
ਗੱਲ ਇਹ ਨਹੀਂ ਆ ਤੇ ਪਰ ਜ਼ਿਆਦਾ ਜਾਨਵਰ ਜਿਹਨੂੰ ਕਹਿੰਦੇ ਨਗੀਨੇ ਆ, ਐਡੇ ਜ਼ਿਆਦਾ ਟੌਪ ਦੀ ਵੀਰ ਝੋਟੀ ਆ।
ਨਗੀਨੇ ਆਏ ਆ ਤੇ ਵੇਖੋ ਜੀ ਝੋਟੀ ਨੂੰ ਥਣ ਵੇਖੋ ਕਿੰਨਾ ਸੋਹਣਾ ਲੱਗਾ ਤੇ ਵਧੀਆ ਥਣ ਲੱਗਾ ਆ, ਇਹ ਤੋਂ ਲੇਵਾ ਸ਼ੁਰੂ ਹੋਣਾ ਤੇ ਇਹ ਤੋਂ ਖਤਮ। ਤੇ ਵੇਖੋ ਜੀ ਥਣ ਲੱਗਾ।
ਜ਼ਿਆਦਾ ਕੁਆਲਿਟੀ ਲਈ ਵੀਰ ਗਿੱਠ ਗਿੱਠ ਤੇ ਥਣ ਖਿੱਚ ਕੇ ਖੜਨਾ ਝੋਟੀ ਨੇ ਜਦੋਂ ਝੋਟੀ ਸੂੰਦੀ ਆ।
ਸਹੀ ਸਹੀ ਗੱਲ, ਸਹੀ ਗੱਲ ਬਾਈ।
ਤੇ ਦਿਨ 15 ਅਜੇ ਖੜਦੀ ਆ।
ਤੇ ਆਲੇ ਦੁਆਲੇ ਕਨਾ ਕੈਮਰਾ ਮਾਰਦੇ ਝੋਟੀ ਤੇ।
ਜਿਹੜਾ ਤੇ ਲੈ ਜੂ ਵੀਰ ਦੋਵੇਂ ਮਈਆਂ ਇਕੱਠੀਆਂ, ਪਰ ਝੋਟੀ ਦੇ ਨਾਲ ਮੇਰੀ ਮਾਂ ਫ੍ਰੀ ਕਰ ਦੇਣੀ ਹੈ।
ਵੇਖੋ ਜੀ, ਹਾਂ ਠੀਕ ਹੈ ਬਾਈ, ਸਹੀ ਗੱਲ ਜੇ। ਤੇ ਵੇਖੋ ਕੱਦ ਵੇਖੋ ਝੋਟੀ ਦਾ ਕਿੰਨਾ ਜਵਾਨ ਆ, ਤੇ ਦੂਜਾ ਸੂਆ ਸੋ ਝੋਟੀ ਸੂਣੀ ਆ ਤੇ ਵਧੀਆ ਝੋਟੀ, ਨਗੀਨਾ ਜਿਹਨੂੰ ਕਹਿੰਦੇ ਆ, ਪਿਓਰ ਮੋਹਰਾ ਵਧੀਆ।
ਬਾਕੀ ਵੀਰ ਲੈਣ ਦੇਣ ਵਾਲਾ ਮੁੱਲ ਕਰਾਂਗੇ ਜਾਇਜ਼।
ਹਾਂਜੀ ਬਾਈ ਦੱਸੋ ਮੁੱਲ ਦੇ ਆਓ, ਮੁੱਲ ਦੱਸੋ ਜੀ।
ਝੋਟੀ ਵੀਰ ਇਹੋ ਜਿਹੀ ਹਰਿਆਣੇ ਦੀ ਵੀ ਤਿਆਰ ਹੋਵੇ ਤੇ ਝੋਟੀ ਦੋ ਦੋ ਚੱਲਦੀ ਆ ਤੇ ਤਾਂ ਨੂੰ ਜਾਂਦੀ ਆ, ਜਿਹੜੀ ਗੱਲ ਆ।
ਹਾਂ ਚੱਲਦੀ ਬਾਈ, ਬਿਲਕੁਲ ਚੱਲਦੀ ਆ, ਵਿਕੀਆਂ ਹੱਥੀਂ ਵਿਕੀਆਂ ਲੋਕਾਂ ਦੇ ਵੀਰਾਂ ਦੇ।
ਤੇ ਪਰ ਫਿਰ ਵੀ ਦੁੱਧ ਵਾਲੀ ਨਹੀਂ ਕੋਈ ਮਿਲਦੀ, ਜ਼ਿਆਦਾ ਚੰਗੀ ਆ ਤੇ ਬਿਲਕੁਲ ਜਾਇਜ਼।
ਹਾਂਜੀ ਹਾਂਜੀ
ਵੱਖੋ ਵੱਖ ਡਿਟੇਲ ਦੱਸ ਦਿੰਦੇ, ਕੋਈ ਵੀਰ ਭਰਾ ਕੱਲੀ ਕੱਲੀ ਵੀ ਲੈਣ ਵਾਲਾ ਵਾ।
ਹਾਂ
ਮਹੀਂ ਦੇ ਮੁੱਲ ਕਹੀਏ ਭਾਵੇਂ ਸਵਾ ਇੱਕ 15 10 ਦੀ ਮਹੀਂ ਦੇਣੀ ਆ।
ਹਾਂ 10 ਦੀ ਆਹ ਗੱਲ ਥਾਪੀ ਵੱਜ ਗਈ ਵੀ ਇੱਕ 10 ਦੀ, ਹਾਂ ਨਾ ਹੀ ਇੱਕ
1 ਲੱਖ 10 ਹਜ਼ਾਰ ਦੀ
ਪੰਜ ਛੋੜ।
ਪੰਜ ਛੋੜ ਪੰਜ ਪੰਜ ਦੀ, ਉਹੋ ਹੀ ਭਰਾ ਗੂਗਲ ਪੇ ਵਾਲਾ ਹੀ ਕਰੇ।
ਪੰਜ ਛੋੜ 1,05,000 ਦੀ ਮਹੀਂ। ਪਰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹਨੇ ਟਾੜੇ ਬਾੜੇ ਕਰਾਉਣੇ ਉਹ ਬੰਦਾ ਫੋਨ ਕਰੇ ਮੈਂ ਤੇ, ਪਰ ਜਿਹੜਾ ਵੀਰ ਭਰਾ ਲੈ ਗਿਆ ਨਾ ਮਹੀਂ,
ਠੀਕ ਆ ਬਾਈ, ਠੀਕ ਜੇ। ਟਾੜੇ ਬਾੜੇ ਵਾਲਾ ਬਾਈ ਕਹਿੰਦਾ ਫੋਨ ਲਾਵੇ ਜਿਹਨੇ ਵੀ ਸਾਈ ਪਾਉਣੀ ਵੀ ਲੈ ਮਾਣਿਆ ਇੱਕ ਪੰਜ ਦੀ ਲੱਦ ਕੇ ਤੇ ਗੱਲ ਦੀ।
ਮੈਂ ਨਾ ਵੀਰ ਜਿਹਨੂੰ ਕਹਿੰਦੇ ਹਾਥੀ ਦਾ ਬੱਚਾ, 12 ਕਿਲੋ ਦੁੱਧ ਤੇ ਪਰ ਨਗੀਨਾ ਹੈ, ਇੱਕ ਟੌਪ ਦੀ ਮੈਂ ਆ,
ਤੇ 3.5 ਮਹੀਨੇ ਗੱਭਣੇ, 12 ਕਿਲੋ ਦੁੱਧ ਪਾਈ ਕਹਿੰਦਾ ਬਾਬਾ। ਠੀਕ ਹੈ, ਤੇ ਸੇਵਾ ਵਾਲਾ ਵੀ ਪੂਰੀ ਦੱਬ ਕੇ ਰੱਖੀ।
ਜਿਹਨੂੰ ਕਹਿੰਦੇ ਨਾ ਵੀ ਯਾਦਗਿਰੀ ਤਸਵੀਰ।
ਹਾਂਜੀ ਬਾਈ, ਇਹਦਾ ਦੱਸੋ ਝੋਟੀ ਦੱਸੋ ਝੋਟੀ ਦਾ।
ਝੋਟੀ ਵੀਰ ਲੈਣ ਦੇਣ ਵਾਲਾ ਮੁੱਲ ਕੱਚੀ ਕੱਚੀ ਦੇ ਹਿਸਾਬ ਨਾਲ ਮੁੱਲ ਹੋਊਗਾ।
ਹਾਂ
ਮੁੱਲ ਕਰੀਏ ਭਾਵੇਂ ਜੋ ਮਰਜ਼ੀ 40 45, 1.35 ਦੀ ਝੋਟੀ ਯੈਸ ਨੋ ਦੇ ਦਾਂਗੇ ਜਿਹੜੀ ਗੱਲ 35
ਯੈਸ ਨੋ 35 ਦੀ ਨਹੀਂ, ਇੱਕ 30 ਦੀ ਲਓ ਜੀ,
ਇੱਕ ਤੀਹ, ਇੱਕ ਤੀਹ ਦੇ ਦਾਂਗੇ ਜੀ।
ਇੱਕ ਤੀਹ ਦੀ ਝੋਟੀ ਦੇ ਦਾਂਗੇ।
ਇੱਕ 30 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਤੇ ਇੰਨਾ ਸੋਹਣਾ ਥਣ ਲੱਗਾ ਆ, ਲੇਵਾ ਲੱਗਾ ਆ, ਤੇ ਝੋਟੀ ਨੇ ਦਿਨ ਬਾਈ ਕਿੰਨੇ 20 ਦਿਨ ਲੈ ਜੂਗੀ,
ਪਰ ਵੀਰ ਜੇ ਕੋਈ ਲੈ ਜੇ ਨਾ ਦੋਵੇਂ ਮਾਵਾਂ ਧੀਆਂ, ਦਿਨ 15 ਤੋਂ 16 ਹੱਦ 20 ਦੇ ਵਿੱਚ ਝੋਟੀ ਸੂੰਦੀ ਆ ਜਿਹੜੀ ਗੱਲ,
ਤੇ 20 ਦਿਨ ਝੋਟੀ, ਦਿਨ 15 16 ਵੀ ਸੂੰਦੀ। ਠੀਕ ਹੈ,
ਇਹ ਦੋਵੇਂ ਲੈ ਜੇ ਇਕੱਠੀਆਂ 15,000 ਛੋੜ,
ਇਕੱਠੀਆਂ ਖੜੇ 15,000 ਤੇ ਉਦਾਂ 5-5000
ਉਹਦਾ ਪੰਜ ਪੰਜ।
ਉਹਦਾ ਪੰਜ ਪੰਜ ਛੋੜ ਆ ਜਿਹੜੀ ਗੱਲ ਆ।
ਛੋੜਿਆ। ਤੇ ਇੱਕ 30 ਤੋਂ ਬਾਈ ਕਹਿੰਦਾ 1 ਰੁਪਈਆ ਵੀ ਘੱਟ ਨਹੀਂ ਦੇਣੀ ਅਸੀਂ ਝੋਟੀ, ਨਹੀਂ ਤੇ ਤਿਆਰ ਕਰਕੇ ਵੇਚਾਂਗੇ ਤੇ ਉਹ ਫਿਰ ਘਰ ਰੱਖ ਲਾਂਗੇ।
ਮੈਂ ਨਾ ਵੀਰ ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ ਤੇ ਇੱਕ ਯਾਦ ਕਰੂਗਾ, ਯਾਦਗਿਰੀ ਤਸਵੀਰਾਂ ਆ।
ਹਾਂ
ਇਹ ਪੈਸੇ ਲੱਗ ਇਹ
ਵੇਖੋ ਝੋਟੀਆਂ,
ਆਹ ਝੋਟੀ ਜਿਹੜਾ ਲੇਵਾ ਇੱਥੋਂ ਤੱਕ ਪੂਛ ਚੁੱਕ ਦਿੰਦੀ ਤਾਂ।
ਸਹੀ ਗੱਲ ਬਾਬਾ ਜੀ।
2,35,000 ਦੀਆਂ ਬਣਦੀਆਂ ਤੇ ਮੈਂ ਜੇ ਤੇ ਵੇਖੀ ਨਹੀਂ ਤੇ 2,35,000 ਦੀ ਕੱਲੀ ਝੋਟੀ ਵੇਚ ਦਾਂਗੇ ਆਪਣੇ ਚੈਨਲ ਤੇ ਤਿਆਰ ਕਰਕੇ, ਇਦਾਂ ਦੀ ਝੋਟੀ ਆ ਤੇ ਇੰਨੀ ਕਰਤੂਤ ਨੇ
ਹਾਂਜੀ ਤਿਆਰ ਕਰਕੇ। ਠੀਕ ਹੈ ਬਾਈ ਜੀ, ਮੈਂ ਕਹਿੰਦਾ ਸਹੀ ਗੱਲ ਬਾਈ, ਝੋਟੀ ਕਰਤੂਤਣ ਆ ਤਾਂ ਵਧੀਆ ਆ, ਤਾਂ ਵਧੀਆ ਝੋਟੀ ਸਾਰੇ ਬੰਨੇ ਸਾਫ ਆ।
ਆ। ਮੈਂ ਵੀਰ ਵਿਕੀ ਆ, ਇਹ ਚੱਲੀ ਹੁਸ਼ਿਆਰਪੁਰ।
ਇੱਕ ਮਿੰਟ ਆਓ ਖਾ ਦਈਏ ਕਰਾਂ ਹੋਰ। ਵੇਖੋ ਜੀ ਝੋਟੀ ਵੱਲ ਤਾਂ ਪੂਰੀ ਜੈਡ ਬਲੈਕ ਆ ਤਾਂ ਪੂਰੀ ਸਾਫ ਝੋਟੀ ਆ ਤਾਂ ਵਧੀਆ, ਬਹੁਤ ਵਧੀਆ ਮੁੱਲ ਬਾਈ ਜੀ।
ਇੱਕ ਵੀਰ ਯਾਦਗਿਰੀ ਤਸਵੀਰਾਂ ਆ,
ਠੀਕ ਤੇ ਨਵੀਂ ਚੀਜ਼ ਆ ਤੇ ਨਸਲ ਆ, ਜਾਂ ਕਈ ਸੂਏ ਦੇਣੇ ਇਹਨੇ।
ਨਹੀਂ ਵੀਰ ਮਿਲਦੀ ਇਹੋ ਜਿਹੀ ਨਸਲ ਤੇ ਇਹੋ ਜਿਹਾ ਜੁਗਾੜ ਨਹੀਂ ਲੱਗਾ।
ਵੇਖੋ ਜੀ, ਵੇਖੋ ਜੁਗਾੜ ਲਗਾ ਝੋਟੀ ਨੂੰ, ਲੇਵਾ ਪੁੱਟਣਾ ਪੂਰਾ ਤੇ ਦਿਨ ਹੈਗੇ ਝੋਟੀ ਬੜੇ ਤੇ ਪੂਰਾ ਲੇਵਾ ਲਿਪਟਣਾ ਤੇ 20 ਦਿਨ ਲਾ ਪੂਰਾ ਟੋਟੋ ਲਾ ਲਓ।
ਜਿਆਦੀ ਮੈਂ ਦਾ ਵੀਰ ਕਿੱਥੇ ਵੇ ਕੱਦ ਲਗਾ ਜਾ ਕੇ ਮੈਂ ਹਾਰੀ ਖਾਰੀ ਮਹੀਂ ਦਾ, ਉਹ ਪਰਲੀ ਮੈਂ ਦਾ ਵੀਰ ਲੈਂਟਰ ਹੀ ਆ ਬੜੇ ਬੜੇ।
ਵੇਖੋ ਜੀ ਕੱਦ ਆ ਤੇ ਬਹੁਤ ਵਧੀਆ ਕੱਦ ਮਵਾਂ ਦੇ। ਸਹੀ ਗੱਲ ਜੀ।
ਤੇ ਕਾਲਾ ਨੇਰ ਲਿਆਉਣਾ ਹੋਵੇ ਤੇ ਵੀਰ ਬੜੇ
ਤੇ ਆ ਮਹਿੰ ਵੀ ਕਹਿੰਦੇ?
ਇਹ ਹੁਸ਼ਿਆਰਪੁਰ ਮਹਿੰ ਚੱਲੀ ਵੀਰ।
ਠੀਕ ਹੈ, ਵਧੀਆ ਗੱਲ। ਲੇਵਾ ਲੂਵਾ ਚੰਗਾ ਬਹੁਤ ਸਾਫ ਹੈ।
ਅੱਗੇ ਭਾਜੀ ਨੇ ਦੋ ਤਿੰਨ ਮਹੀਆਂ ਖੜੀਆਂ ਹੋਣ ਤੇ ਚੱਲੀ ਹੁਸ਼ਿਆਰਪੁਰ।
ਠੀਕ। ਠੀਕ ਆ, ਸੂਈ ਹਾਂਜੀ।
ਤਾਜੀ ਸੂਈ। ਵਹਿੜਾਂ।
ਵਹਿੜਾਂ ਹੀ ਜਾਂਦੀਆਂ ਕੱਢ ਕੇ ਯਾਰ।
ਜਰਸੀ ਜੇ ਵੀਰ ਕ੍ਰੋਸ ਆ ਗਈ ਨਾਲ ਸਾਹੀਵਾਲ ਦਾ ਅੰਗ ਮਾਰਦੀ ਆ।
ਹਾਂਜੀ।
ਦੋ ਜਾਤਾਂ ਮਿਕਸ ਆ।
ਠੀਕ ਹੈ ਬਾਈ।
ਤੇ ਪਰ ਇਹ ਵੀ ਪਿਓਰ।
ਮਗਰ?
ਮਗਰ ਚੋਬਰ ਆ ਗਿਆ ਜੇ।
ਵਾਹ ਚੋਬਰਾ।
ਹਾਂਜੀ ਹਾਂਜੀ। ਤੇ ਪਰ ਗਾਂ ਵੀਰ ਉਹ ਲੈਣੀ ਆ।
ਚਲ ਖੋਲੋ ਬਾਈ ਜੀ।
ਪਹਿਲਾਂ ਵੀ ਦੱਸਿਆ ਵੀ ਗਾਂ ਵੀਰ ਉਹ ਲੈਣੀ ਆ, ਜੇ ਕੱਲਾ ਕੋਈ ਨਿਆਣਾ ਵੀ ਲੈਣ ਆ ਜਾਊਗਾ ਨਾ, ਤੇ ਗਾਂ ਲੈ ਕੇ ਜਾਊਗਾ।
ਹਾਂ ਹਾਂ ਠੀਕ ਬਾਈ ਜੀ।
ਵੇ ਥੱਬਾ ਲਾਇਆ ਗਾਂ ਨੇ।
ਦੇਖੋ ਜੀ, ਥੱਬੇ ਲਾਏ ਆ।
14-15 ਕਿਲੋ।
ਹਾਂਜੀ।
20 ਕਿਲੋ ਵੱਛੀ ਦੁੱਧ ਚੱਲੂਗੀ।
ਠੀਕ।
ਇਹਦੀ ਜ਼ਿਆਦਾ ਚੰਗੀ।
ਠੀਕ ਹੈ ਬਾਈ ਜੀ।
ਤੇ ਰਾਜੀ।
ਆਪਣੇ ਕੋਲ ਆਈਟਮ ਵੀ ਬਾਈ ਕਹਿੰਦਾ 13-14 ਕਿਲੋ ਬੋਲਾ ਗਾੜੀ, ਸੇਵਾ ਦਾ ਡਿਪੈਂਡ ਆ।
ਗਾੜੀ ਦੁੱਧ ਹੋਣਾ ਸੇਵਾ ਦਾ।
ਸੇਵਾ ਦਾ।
ਪਰ ਇਹ ਆ ਵੀ ਗਾਂ ਦੀਦੀ ਆ ਵੀ ਮੈਂ
ਵੇਖੋ, ਖਿਲਾਰੋ, ਖਿਲਾਰੋ, ਖਿਲਾਰੋ। ਦੇਖੋ ਜੀ ਲੇਵਾ, ਪੰਡਾਲ ਹੀ ਪਾਏ ਆ ਤੇ ਫਾੜੀ ਵਾਲਾ ਚੱਡਾ। ਕਿਉਂ ਬਾਈ ਜੀ?
ਲੰਮੀ ਲੰਮੀ ਵੇਖ ਵੀਰ ਵੈੜ ਕਿੱਡੀ ਜ਼ਿਆਦਾ।
ਵੇਖੋ।
ਦੂਜਾ ਸੂਆ।
ਖਿਲਾਰੋ ਜਰਾ। ਵੇਖੋ ਜੀ ਗੋਰੀ।
ਆ ਥਣ ਵੀਰ ਵਿਖਾਲ ਦੇ ਕੀ ਲੱਗਾ।
ਲਿਆਓ ਬਾਈ, ਵੇਖੋ ਜੀ।
ਨਿੱਕੇ ਨਿੱਕੇ ਥਣੀਆਂ ਵਾਲੀ ਗਾਂ ਨੀ ਵੀਰ, ਮੰਜੀ ਦੇ ਪਾਵਿਆਂ ਵਾਲਾ ਥਣ ਲੱਗਾ ਵਧੀਆ।
ਬਿਲਕੁਲ ਸਹੀ ਗੱਲ।
ਹਾਂਜੀ।
ਚਲੋ ਬਾਈ, ਲੈ ਆਓ।
ਮੁੱਲ ਕਰਾਂਗੇ।
ਹਾਂਜੀ ਬਾਈ ਜੀ, ਮੁੱਲ।
ਵੀਰ ਲੈਣ ਦੇਣ ਵਾਲਾ।
ਹਾਂਜੀ।
ਇਹਦੀ ਵੈੜ ਕਿਸੇ ਦੇ ਘਰੋਂ ਮਿਲਦੀ ਹੈ, ਚਲੋ ਬਾਜ਼ਾਰ ਵੈੜ ਦਾ ਹੈਗਾ ਜਿਹੜੀ ਗੱਲ ਹੈ।
ਹਾਂਜੀ।
ਤੇ ਵੈੜ ਅਸੀਂ ਲੈਨੇ ਬੜੀ ਘੱਟ ਆ, ਲੈਣੀ ਵੱਛੀ ਉਹ ਜਿਹੜੀ ਜ਼ਿਆਦਾ ਸ਼ੌਕੀਨ ਹੋਵੇ।
ਹਾਂਜੀ।
ਮੁੱਲ 65, 60 ਚੋਂ ਦੋ ਛੱਡ ਦਾਂਗੇ।
60 ਚ ਦੋ।
55।
55,000।
55,000।
55,000 ਦੀ ਬਾਈ ਕਹਿੰਦਾ ਹਾਂ ਨਾ ਵੈੜ ਦੇਣੀ ਹੈ, ਤਾਜੀ ਸੂਈ ਆ, ਬੋਲੇ ਦੇ ਵੈੜ ਆ, ਕੋਈ ਰੱਸੀ ਨਹੀਂ।
ਜਿਹੜਾ ਮਰਜ਼ੀ ਚੋਲੇ।
ਤੇ ਵਧੀਆ ਠੰਡੀ ਸੀਲ, ਗਰਮੀਆਂ ਸਿਆਲ ਸਭ ਚੱਲਣ ਵਾਲੀ ਹੈ, ਨਾ ਗਰਮੀ ਨਾ ਠੰਡ। ਤੇ ਵਧੀਆ 55,000 ਦੀ ਬਾਈ ਕਹਿੰਦਾ ਵੱਛੀ ਹਾਂ ਨਾ ਹੀ ਦੇਣੀ ਆ। ਤੇ ਬਹੁਤ ਸਾਫ ਵੱਛੀ। ਠੀਕ ਆ ਬਾਈ।
ਪਰ ਜਿਹੜਾ ਕੋਈ ਵੀਰ ਭਰਾ ਲੈ ਗਿਆ ਨਾ, ਇੱਕ ਦੁੱਧ ਵਾਲੀ ਕੈਂਡੀ ਲੈ ਲੈਣੀ ਆ ਕਿ 55,000।
ਠੀਕ ਆ ਬਾਈ। ਸਹੀ ਗੱਲ ਬਾਈ, ਠੀਕ, ਓਕੇ ਜੀ।
ਗਾੜੀ ਵੱਛੀ ਵੀਰ ਆ ਗਈ ਆ, ਵੇਖ।
ਹਾਂਜੀ।
ਪਾਣ ਦਾ ਸਿਰ ਤੇ।
ਹਾਂਜੀ।
ਆ ਵੇ ਥਣ ਵੇਖ ਲੱਗਾ।
ਵੇਖੋ ਜੀ।
ਜਾਣਾ ਬੈਠਾ ਨਾ ਵੈੜ ਦੇ ਮੈਂ ਥੱਲੇ ਨੂੰ ਲੰਘ ਜਾ ਕੇ।
ਹਾਂ, ਠੀਕ ਆ ਬਾਈ ਜੀ।
ਬਹੁਤ ਜ਼ਿਆਦਾ ਚੰਗੀ।
ਖੋਲੋ ਬਾਈ ਜੀ, ਖੋਲੋ, ਖੋਲੋ ਵੀਰ ਜੀ। ਮਗਰ ਜਵਾਕ।
ਨਿੱਗਰ ਲੈ ਵੱਛੀਆਂ।
ਠੀਕ ਆ, ਉਹ ਪਤਾ ਬਣਨੀ ਮਹਾ।
ਹਾਂਜੀ, ਕੋਈ ਗੱਲ ਨਹੀਂ, ਕੋਈ ਨੀ।
ਚਲੋ ਹੁੰਦਾ ਵਧੀਆ ਆ।
ਜਾਂ ਤਾਂ ਜਰਾਬਾਂ ਪਾਈਆਂ ਪੈਰਾਂ 'ਚ।
ਰਹਿਣ ਦੋ, ਰਹਿਣ ਦੋ।
ਜਾਂਦੇ।
ਰਿਵਾਜ ਅੱਜ ਕੱਲ੍ਹ।
ਆਜ ਅੱਠ ਲਾਤੀ।
ਇਹ ਸੂਟਾਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ, ਝਾਂਜਰਾਂ ਪਾਈਆਂ ਲਹਿੰਗਾ।
ਬਹੁਤ ਜ਼ਿਆਦਾ ਚੰਗੀ ਵੀਰ ਵੱਛੀ।
ਠੀਕ ਹੈ।
ਵੇਖ ਥਾਲੀ ਵਾਲਾ ਚੱਡਾ।
ਹਾਂ ਹਾਂ।
ਤੇ ਤੂਰ ਦੇ ਕਿੱਲੇ ਗੱਡੇ ਆ।
ਸਹੀ ਗੱਲ ਜੇ ਤੇ।
ਰੌਹ ਵਾਲੇ ਗਲਾਸ ਦੇ ਮਾੜੇ ਥੋੜੇ ਜਿੱਦਾਂ।
ਖਲਾਰੋ ਖਲਾਰੋ, ਬ੍ਰੇਕਾਂ ਮਰਾਓ, ਬ੍ਰੇਕਾਂ ਮਰਾਓ, ਬ੍ਰੇਕਾਂ ਮਰਾਓ। ਵੇਖੋ ਜੀ ਥਣ, ਥਣ ਦੇ ਐਵੇਂ ਹੀ ਹੈ ਜੀ।
ਚਾਰ ਦੰਦ ਆ ਵੀਰ ਪਹਿਲਣ। ਵੇਖ ਵੱਛੀ ਦਾ
ਥਣ ਤੇ ਐ ਦੀ ਉਹ ਵੱਡੀ ਖੋਇਆ।
ਫੈਸ਼ਨ ਹੋਇਆ। ਜਮਾਉਣੀਆਂ।
ਹਾਂ।
ਭਾਜੀ।
ਹਾਂਜੀ ਹਾਂਜੀ।
ਬਾਬਾ ਜੀ ਢਿੱਲੇ ਠੀਕ ਨਹੀਂ ਆ ਅੱਜ।
ਦੇਖੋ, ਪਹਿਲਾ ਸੂਆ ਹੈ, ਦੂਜੇ ਸੂਏ ਕੀ ਕਰੂਗਾ ਆਪਣੇ ਆਪ ਲੈ ਕੇ।
ਹਾਂ ਹਾਂ, ਵਾਲਾ ਕਰ ਦੂਗੀ।
ਸਹੀ ਗੱਲ ਬਾਬਾ ਜੀ।
ਬਾਜਾ ਉਹਦਾ ਅਗਲੇ ਕੱਲਾ ਲਈ ਫਿਰਨਾ ਹੈ।
ਹਾਂ, ਬਹੁਤ ਜ਼ਿਆਦਾ ਚੰਗੀ ਵੇਖ ਵੀਰ।
ਸਹੀ ਗੱਲ ਹੈ। ਵੇਖੋ ਜੀ, ਦੋਵੇਂ ਖਿਲਾਰੀਏ, ਵੇਖੋ ਇਹ।
ਮੈਂ ਨਾ ਵੀ ਗੱਲ ਐਂਡ ਕਰਾ ਕੇ।
ਐ ਵੇਖੋ ਜੀ, ਵੇਖੋ ਜੀ, ਵੇਖੋ।
ਕਿੱਦਾਂ ਕਿੱਦਾਂ ਦੌੜ ਲਾਉਣ ਲੱਗੇ ਦੀਆਂ ਵਾ।
ਵੇਖੋ ਚੱਡੇ, ਇਹ ਬਹੁਤ ਦੀਆਂ ਦੇ ਵਿੱਚ ਇਹਦਾ ਚਵਾਈ ਜਿਹੀ ਹੁੰਦੀ ਆਸਟ੍ਰੇਲੀਆ ਦੀ।
ਹਾਂ।
ਤੇ ਚੜਦੀਆਂ ਨਾ ਚਵਾਈ ਹੋਣ। ਵੇਖੋ
ਵਸ਼ੀ ਆ 60 ਦੀ, ਪਰ ਦੇਣ ਲੈਣ ਵਾਲੀ ਵਸ਼ੀ ਅੱਜ 55 ਦੀ।
ਹਾਂਜੀ। 55 ਦੀ।
55 ਦੀ ਦੇ ਦਾਂਗੇ ਜਿਹੜੀ ਗੱਲ।
ਦੱਸੋ।
ਦੋ ਹੋਰ ਛੋੜ ਦਾਂ।
ਦੋ, ਠੀਕ।
ਚੱਲ ਜਾਂਦੇ।
ਪੂਰੇ 50,000 ਦੀ।
ਨਹੀਂ, ਧੱਕਾ ਨਾ ਕਰਿਓ।
ਠੀਕ ਆ ਜੀ।
50,000 ਦੀ ਬਾਬਾ ਜੀ ਕਹਿੰਦੇ ਦੇ ਦਾਂਗੇ ਵੀ ਆਪਣੇ ਬੰਦੇ ਨਹੀਂ ਅੰਦਾਜ਼ ਕਰਨੇ।
ਹਾਂਜੀ।
ਇਹ ਬਾਬੇ ਥੋੜਾ ਘੱਟ ਦੇ ਖੜੇ ਨਾ।
ਹਾਂ।
ਵੀਰ ਜੇ ਕੋਈ ਜਾਂਦਾ ਨੂੰ ਇਕੱਠੀਆਂ
55 ਬਾਬਾ ਜੀ ਕਹਿੰਦੇ ਆ ਦੇਣੀ ਆ, ਬਾਬਾ ਨੇ ਆਫਰ ਕਰ ਬਾਬਾ ਜੀ।
50 ਦੀ, ਜੇ ਕੋਈ ਵੱਛੀਆਂ
ਇਹਨਾਂ ਦੇ ਉੱਤੋਂ ਹੋ
ਹਾਂ।
ਤੇ ਪੇਟੀ ਖਾ ਕੇ ਪਾਲਾਂਗੇ ਦੀਆਂ ਦੋਵੇਂ।
ਲੱਖ।
ਵੇਖ ਲਓ ਕਿਉਂ ਮਾਣ ਕੀਤਾ ਆ, ਬਸ ਆ ਨਾ ਕਰਕੇ।
ਆ।
ਇਹਨਾਂ ਲੱਖ ਦੀਆਂ ਵੱਛੀਆਂ ਪਰ ਸਾਰੇ ਏਰੀਏ ਦੇ
ਆ ਕਰਕੇ ਮਾਣ ਹੋਇਆ ਜੇ।
ਮਾਨ ਬਾਬੇ ਹੋਣ ਲਿਆ।
ਵਿੱਚ, ਸਾਰੇ ਏਰੀਏ ਦੇ ਵਿੱਚ ਨਹੀਂ ਮਿਲ ਲੱਖ ਦੀਆਂ ਦੋ
ਜੋ ਕੁਝ ਆ।
ਹਾਂ ਵੀ ਜੀ।
ਵੱਛੀਆਂ।
ਲਾ ਕੇ ਖਲੋ, ਲਾ ਕੇ ਖਲੋ, ਖਲੋ ਲਾ ਕੇ।
ਸਾਰੇ
ਮਹਿੰਗਾਈ ਬੜੀ ਆ, ਕੋਈ ਭੈਣ ਭਰਾ ਦੁੱਧ ਚੋਊਗਾ, ਪੈਸੇ ਕਰਕੇ ਦਊਗਾ।
ਹਾਂਜੀ, ਰੋਜੋ ਰੋਜੋ।
ਲੱਖ ਦੀਆਂ ਵੱਛੀਆਂ ਜਿਹੜਾ ਕੋਈ ਲੈ ਗਿਆ ਨਾ, ਲੱਖ
ਰੋਜੋ ਰੋਜੋ। ਹਾਂ ਹਾਂ, ਕਰੋ ਉਂਗਲ। ਠੀਕ ਹੈ ਜੀ। ਬਾਬੇ ਕਹਿੰਦਾ ਪੇਟੀ, ਪੇਟੀ ਦੀ।
ਪੇਟੀ ਦੀਆਂ ਵੱਛੀਆਂ ਦੋ ਦੇ ਦਾਂਗੇ ਲੱਖ ਦੀਆਂ।
ਠੀਕ ਹੈ। ਲੱਖ ਦੀਆਂ।
ਜਿਹੜੀਆਂ 60 ਰੁਪਏ ਨੂੰ ਪੇਟੀ ਕਹਿ ਦਿੰਦੇ ਆ।
ਲੱਖ ਰੁਪਇਆ ਹੋਇਆ ਜੀ।
15,000 ਨਹੀਂ ਰਜਾਈਆਂ ਪਾਉਣ।
ਇਹ ਨਾ ਮਾਣੇ ਘਰ ਕੋਈ ਪੇਟੀ ਘਾ ਦੇ ਜਰਾ ਗਈਆਂ ਲੈ ਆਈਏ।
ਆ ਲੱਖ ਰੁਪਏ ਦੀ ਪੇਟੀ ਦੀ ਪਦੀ ਜੇ।
ਹਾਂ ਹਾਂ ਹਾਂ, ਚਲੋ ਠੀਕ ਜੀ।
ਹਾਂ, ਜਿਹੜੀ ਗੱਲ ਆ ਪਰ ਜੇ ਉਹ ਕੱਲੀ ਕੱਲੀ ਫੇਰ ਉਹ 50,
ਵਧੀਆ ਵੱਛੀਆਂ ਆਉਂਦੀਆਂ ਨੇ। ਹਾਂ, ਇਹ 50 ਦੀ ਦੇਣੀ ਕੱਲੀ। ਠੀਕ ਹੈ।
ਜੇ ਕੱਲੀ ਕੱਲੀ ਲਊਗਾ, ਜੇ ਇਕੱਠੀਆਂ ਕੋ ਲਊ
ਤਾਂ ਵੱਛੀਆਂ ਦੋਵੇਂ ਹੀ ਆ ਤੇ ਮਗਰ ਉਹਦੇ ਕੀ ਬੱਚਾ ਸੀ?
ਦੋਵਾਂ ਮਗਰ।
ਚੋਬਰ ਡੱਬੂ ਖੜੱਬੂ ਆ ਡੱਬਾ ਤਾਂ।
ਹਾਂਜੀ।
ਠੀਕ ਹੈ। ਵੈੜ ਤੇ ਡੱਬਾ ਹੀ ਵੱਛਾ।
ਤੇ ਬਾਕੀ ਆ ਵੀ ਗਾੜੀ ਤੇ ਮਗਰੋਂ ਦੀ ਲਾਓ, ਠੰਡੀ ਆ ਵੇ
ਵੈੜ ਡੱਬਾ ਹੀ ਵੱਛਾ ਤੇ ਲਾਲੀ ਗਾਂ ਲਾਲੀ ਉਹ।
ਠੰਡੀ ਫਿਰ ਫੁੱਲ ਆ ਵਸ਼ੀ ਤੇ ਭਾਵੇਂ ਲੰਘ ਜਾਂਦੇ ਥੋੜਾ
ਦੇਖੋ ਜੀ।
ਇਹ ਇਕੱਲੇ ਬੰਦੇ ਨੇ ਨਹੀਂ ਲੈਣੀ ਤੇ ਗੁਆਂਢੀ ਲਾਵੇ 5000 ਦੀ ਬੱਤ ਜੇ।
ਜਿਹਾ ਲੰਘ ਕੇ ਵਿਖਾ ਦੇਣਾ।
ਆਹ, ਗੁਆਂਢੀ ਗੁਆਂਢੀ ਲੈ ਲੈਣਾ।
ਆਪਦੇ ਦੇ ਲੜਨਾ ਨਾ ਪੈਣ ਜਾ।
ਇਦਾਂ ਲੈ ਲਿਆ ਕਰੋ ਡੰਗਰ ਮੇਰੇ ਵੀਰ ਭਰਾ ਰਲ ਕੇ।
ਇਹ ਰਲ ਕੇ ਆਓ 5000 ਛੋਟ ਹੋਣੀ ਕਰਾ।
ਤੇ ਆ ਬਾਈ ਕੋਲ ਸੱਤ ਪਸ਼ੂ ਆ, ਦੋ ਆ, ਚਾਰ ਬਾਈ ਕੋਲ ਝੋਟੀ ਆ ਜਿਹੜੀ ਨਵੀਂ, 10 ਸੂਏ ਚੌਂਗਲੇ, ਕੋਈ ਪਾਣੀ ਨੂੰ ਤੇ ਵਧੀਆ ਝੋਟੀ ਸੋਹਣੀ।
ਇਹ ਵੀਰ ਝੋਟੀ ਦਾ ਨਹੀਂ ਕੋਈ ਮੁੱਲ ਹੈ।
ਐ ਚਲੋ ਬਹਿ ਗਈ, ਹਲਕੀ ਠੋਣੀ ਆ ਜਾਂ ਰਹਿਣ ਦੋ, ਬਹਿਣ ਦੋ, ਬੈਠੀ ਰਹਿਣ ਦੋ ਵਿਚਾਰੀ ਨੂੰ।
ਰਹਿਣ ਤੋਂ ਰਹਿਣ ਤੋਂ ਬੈਠੀ ਰਹਿਣ।
ਤੇ ਆਹ ਵੱਡੀ ਮੈਂਹ ਤਾਜੀ ਸੂਈ ਤੇ ਆਹ ਨਗੀਨਾ ਬਾਈ ਨੇ ਆਂਦਾ ਆ, ਉਹਦੇ ਬਹਿ ਗਿਆ ਤੇ ਆਪਣੇ ਮੈਟ ਤੇ ਬਹਿ ਗਿਆ।
ਹਾਂ, ਬਹਿ ਗਿਆ, ਬਹਿ ਗਿਆ।
ਤੇ ਆਹ ਨਗੀਨਾ ਯਾਰ ਲੈ ਜਾਓ, ਲਾਈਕ ਕਮੈਂਟ ਸ਼ੇਅਰ ਤੇ ਵਧੀਆ ਬਾਨੀ ਆ।
ਹੁਣ ਵੀਰਾ ਆ ਕੱਟੀ ਤੇ ਇਹਦਾ ਮੁੱਲ ਨਹੀਂ ਕੋਈ, ਪਰ ਕਾਨੂੰਨ ਇਹੋ ਜਿਹੀ ਕੱਟੀ ਦੇ ਪੈਸੇ ਮੰਗੀ, ਹੁਣ ਉਹਨਾਂ ਵੀ ਪਾਲੀ ਆ ਝੋਟੀ।
ਹਾਂਜੀ। ਸਹੀ ਗੱਲ ਜੀ।
ਤੇ ਇਦਾਂ ਹੀ ਇਹ ਜਾਨਵਰ ਜਾਨ ਮਾਰ ਕੇ ਪੈਸੇ ਲਾ ਕੇ ਤੇ ਫੇਰ ਜਾਨਵਰ ਪਾਲਦੇ ਆ, ਏਦਾਂ ਨਹੀਂ ਪਾਲਦੇ।
ਸਹੀ ਗੱਲ, ਸਹੀ ਗੱਲ।
ਇਹ 2 ਮਹੀਨੇ ਤੇ ਕੋਈ ਅੱਜ 20 ਦਿਨਾਂ ਦੀ ਹੋ ਗਈ ਆ ਜਿਹੜੀ ਗੱਲ।
2 ਮਹੀਨੇ ਵੀ ਇਹਨਾਂ ਕ੍ਰਾਂਤੀ ਨਾਂ ਰੱਖਿਆ ਬਾਈ ਨੇ।
ਤੇ ਪਰ
ਬਹੁਤ ਠੀਕ ਹੈ। ਕ੍ਰਾਂਤੀ, ਕ੍ਰਾਂਤੀ ਦੇਖੋ ਜੀ।
ਇਹਦਾ ਨਾਮ ਕ੍ਰਾਂਤੀ, ਇਹਦਾ ਨਾਮ ਭੁੰਡੀ ਏ। ਇਹ ਭੁੰਡੀ ਸੁੱਤੀ ਏ।
ਠੀਕ ਹੈ, ਠੀਕ
ਹੁੰਦੀ ਨੀਲੀ ਬੈਠੀ। ਹਾਂਜੀ,
ਇਹ ਵੀ 15 ਦਿਨਾਂ ਦੀ ਹੋ ਗਈ।
ਠੀਕ। ਤੇ ਵਧੀਆ ਝੋਟੀ, ਇੱਕ ਕਮੈਂਟ ਤੇ ਸ਼ੇਅਰ ਜਰਾ ਦੱਬ ਤੇ ਵਧੀਆ ਪਸ਼ੂ ਆ ਤੇ ਜਰਾ ਚੱਕ ਦੋ ਟਾਈਮ ਨਾਲ ਤੇ 24 ਘੰਟੇ ਵੀ 7 8 ਪਸ਼ੂ ਹੁੰਦੇ ਆ ਤੇ ਵਧੀਆ ਮੇਰੇ ਭਰਾ ਪਿਆਰ ਤੇ ਚੜ੍ਹਦੀ ਕਲਾ।
ਦੱਬ ਕੇ
ਸਾਰੇ ਭਰਾਵਾਂ ਦਾ ਧੰਨਵਾਦ ਤੇ ਸਰਬੱਤ ਦਾ
ਟੌਪ ਕੁਆਲਿਟੀ ਦੇ ਵੀਰ ਜਾਨਵਰ
ਜਦੋਂ ਕੋਈ ਮਰਜ਼ੀ ਆਓ ਵੀ ਲਓ ਡੰਗਰ ਕੋਈ ਗੱਲ।
ਭਲਾ। ਹਾਂਜੀ, ਸਹੀ ਗੱਲ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ ਤੇ ਮਾਲ ਤੁਹਾਨੂੰ ਟੌਪ ਦਾ ਮਿਲ ਸਕੇ ਹਰ ਇੱਕ ਵੀਰ ਭਰਾ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਚੈਨਲ ਨੂੰ ਜਿੰਨਾ ਪਿਆਰ ਦਓਗੇ ਓਨਾ ਤੁਹਾਡੇ ਭਰਾਵਾਂ ਸਿਰ ਤੇ, ਭੈਣਾਂ ਸਿਰ ਤੇ ਜੇ।
ਹਾਂਜੀ, ਤੇ ਮੱਝਾਂ ਲਈਆਂ ਕਰਨ ਭਰਾ ਨੇ ਦਵਾਈਆਂ ਤਿੰਨ ਤੇ ਉਹ ਲੈਣ ਜਾਣਾ ਹੈ ਕੱਲ ਆਪਣੇ ਰੋਡ ਖੈਰ ਕਰਨ ਦਵਾਈਆਂ ਤਿੰਨ ਝੋਟੀਆਂ।
ਹਾਂਜੀ, ਸੰਗਤ ਤੇ। ਹਾਂਜੀ, ਉਹ ਬਸ ਮੈਂ ਚੱਲੀਆਂ ਹੋਵੇ। ਹਾਂਜੀ ਹਾਂਜੀ, ਤੇ ਬਾਕੀ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰੋ।
ਠੀਕ ਨਾ ਗੱਲ।